ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਨੇ ਜੇਲ੍ਹ 'ਚੋਂ ਪੰਥਕ ਵਾਸਤੇ ਅਹਿਮ ਪੈਗਾਮ ਦਿੱਤਾ ਹੈ। ਕੀ ਪੈਗਾਮ ਦਿੱਤਾ ਹੈ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ। ਗੋ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਖਤ ਪੰਜਾਬ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਅਕਾਲੀ ਦਲ ਚ ਪਿਆ ਖਲਾਰਾ ਲਗਾਤਾਰ ਵੱਧਦਾ ਜਾ ਰਿਹਾ, ਪਰ ਦੂਜੇ ਬੰਨੇ ਪੰਥਕ ਸਿਆਸਤ ਜਾਂ ਪੰਥਕ ਏਕਤਾ ਨੂੰ ਅੱਗੇ ਵਧਾਉਣ ਦੇ ਲਈ ਅੰਮ੍ਰਿਤਪਾਲ ਸਿੰਘ ਦਾ ਧੜਾ ਉਹ ਵੀ ਚਾਰਾਜੋਈ ਕਰ ਰਿਹਾ। ਸਰਬਜੀਤ ਸਿੰਘ ਖਾਲਸਾ ਪ੍ਰੋਫੈਸਰ ਸਾਹਿਬ, ਆਪਾਂ ਬੀਤੇ ਦਿਨ ਵੀ ਗੱਲ ਕੀਤੀ ਸੀ ਕਿ ਉਹ ਕਹਿ ਰਹੇ ਨੇ ਲਗਾਤਾਰ ਕਿ ਅੰਮ੍ਰਿਤਪਾਲ ਨੂੰ ਬਾਹਰ ਆਉਣ ਦਿਓ, ਅਸੀਂ ਅਕਾਲੀ ਦਲ ਬਣਾਵਾਂਗੇ, ਨਾਲੇ ਉਹਨਾਂ ਦੀ ਪ੍ਰਧਾਨਗੀ ਹੋਏਗੀ, ਉਹ ਮੂਹਰੇ ਲੱਗਣਗੇ, ਉਹ ਸਾਰਾ ਕੁਝ ਹੋਏਗਾ, ਮਤਲਬ ਕਿ ਪੰਥਕ ਧਿਰ ਇੱਕ ਬਣਾਵਾਂਗੇ, ਉਹ ਭਾਵੇਂ ਅਕਾਲੀ ਦਲ ਨਾ ਹੋਵੇ ਜਾਂ ਕੁਝ ਵੀ ਹੋਵੇ। ਐਨ ਐਸ ਏ ਦੇ ਤਹਿਤ ਉਹਨਾਂ ਦੀ ਅਪੀਲ ਜਿਹੜੀ ਹਾਈ ਕੋਰਟ 'ਚ ਲੱਗੀ ਸੀ, ਉਹਦੇ ਬਾਰੇ ਕੇਂਦਰ ਨੂੰ ਨੋਟਿਸ ਹੋ ਗਿਆ। ਹੁਣ ਅੰਮ੍ਰਿਤਪਾਲ ਸਿੰਘ ਤੋਂ ਗੱਲ ਸ਼ੁਰੂ ਕਰਦੇ ਆ, ਕਿਉਂਕਿ ਉਹਨਾਂ ਦੇ ਜ਼ਰੀਏ ਇੱਕ ਟਵੀਟ ਜਿਹੜਾ ਉਹ ਕੀਤਾ ਗਿਆ ਕਿ ਇਹ ਜਿੰਨਾ ਵੀ ਪੰਥਕ ਮਤਲਬ ਕਿ ਏਕਤਾ ਦੀ ਗੱਲ ਜਾਂ ਜੋ ਵੀ ਰੌਲਾ ਰੱਪਾ ਪਿਆ ਹੋਇਆ ਜਾਂ ਜਿਸ ਵੀ ਢੰਗ ਦੇ ਨਾਲ ਪੰਥਕ ਸਿਆਸਤ ਨੂੰ ਅਸੀਂ ਅਗਲਾ ਉਹਦਾ ਮੂੰਹ ਮੁਹਾਂਦਰਾ ਤਿਆਰ ਕਰਨਾ, ਉਹਦੇ ਲਈ ਇੱਕ ਵੱਡਾ ਇਕੱਠ ਸੱਦਿਆ ਗਿਆ। ਇੱਕ ਤਰੀਕੇ ਦਾ ਏਦਾਂ ਕਹਿ ਲਈਏ ਕਿ ਸਰਬੱਤ ਖਾਲਸੇ ਦੇ ਵਾਂਗੂ ਕਿ ਆਓ ਸਾਰੇ ਰਲ ਮਿਲ ਕੇ ਬਹਿੰਦੇ ਹਾਂ, ਵਿਚਾਰ ਕਰਦੇ ਹਾਂ। ਹਾਲਾਂਕਿ ਉੱਥੇ ਅੰਮ੍ਰਿਤਪਾਲ ਹੋਏਗਾ ਜਾਂ ਨਹੀਂ ਹੋਏਗਾ ਇਹ ਅੱਗੇ ਦੀ ਗੱਲ ਹੈ, ਪਰ ਜਿਸ ਤਰੀਕੇ ਦਾ ਸੱਦਾ ਦਿੱਤਾ ਗਿਆ ਅਸੀਂ ਉਹਨੂੰ ਪੰਥਕ ਸਿਆਸਤ ਲਈ ਕੀ ਸ਼ੁਭ ਸ਼ਗਨ ਮੰਨੀਏ ਕਿ ਉਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਹੁਣ ਪੰਜਾਬ ਦੇ ਵਿੱਚ ਪੰਥਕ ਸਿਆਸਤ ਦੀ ਵਾਗਡੋਰ ਸੰਭਾਲਣ ਜਾ ਰਿਹਾ?
ਦੇਖੋ, ਮੈਨੂੰ ਇੰਜ ਲੱਗਦਾ ਕਿ ਪੰਜਾਬ ਦੇ ਵਿੱਚ ਕਈ ਕਿਸਮ ਦੀਆਂ ਖੇਲਾਂ ਚੱਲ ਰਹੀਆਂ ਆ ਔਰ ਇਹ ਪੰਥਕ ਸਿਆਸਤ ਨੂੰ ਅਸਲ ਮਾਇਨਿਆਂ 'ਚ ਕਮਜ਼ੋਰ ਕਰਦੀਆਂ ਸਾਰੀਆਂ ਖੇਲਾਂ ਹੈਗੀਆਂ। ਇਹ ਤੇ ਗੱਲ ਠੀਕ ਹੈ ਕਿ ਕੋਈ ਵੀ ਜਿਹੜੀ ਪਾਰਟੀ ਹੁੰਦੀ ਆ, ਕੋਈ ਸੰਸਥਾ ਹੋਵੇ, ਕੋਈ ਪਰਿਵਾਰ ਹੋਵੇ, ਕੋਈ ਵੀ ਸੰਸਥਾ ਜਿਹੜੀ ਹੈ, ਧਰਮ ਹੋਵੇ ਜਾਂ ਪਿੰਡਾਂ ਦੀਆਂ ਵੀ ਜਿਹੜੀਆਂ ਪਿੰਡਾਂ ਦੀਆਂ ਰਵਾਇਤੀ ਪੰਚਾਇਤਾਂ ਸੀ, ਕੁਝ ਵੀ ਸੰਸਥਾਗਤ ਕੋਈ ਵੀ ਚੀਜ਼ ਆ, ਉਹ ਸਮੇਂ ਬਦਲਣ ਦੇ ਨਾਲ ਕਈ ਵਾਰੀ ਤੇ ਬੜੀਆਂ ਪਹਿਲਾਂ ਨਾਲੋਂ ਵਧੀਆ ਹੋ ਜਾਂਦੀਆਂ ਤੇ ਕਈ ਵਾਰੀ ਬਹੁਤ ਡੁੱਬ ਵੀ ਜਾਂਦੀਆਂ ਜੇ ਧਿਆਨ ਨਾ ਦਿੱਤਾ ਜਾਏ। ਤੇ ਪਾਰਟੀਆਂ ਦਾ ਵੀ ਇੰਝ ਹੀ ਹੁੰਦਾ ਆ, ਸਾਈਕਲੀਕਲ ਰੂਪ ਹੁੰਦਾ ਆ, ਕਦੀ ਉਹਨਾਂ ਦੀ ਬੜੀ ਚੜ੍ਹਤ ਹੁੰਦੀ ਆ, ਫਿਰ ਡੁੱਬਦੀਆਂ, ਟੁੱਟਦੀਆਂ, ਭੱਜਦੀਆਂ, ਫਿਰ ਉੱਗਦੀਆਂ, ਫਿਰ ਉੱਠਦੀਆਂ, ਫਿਰ ਵੱਡੀਆਂ ਹੁੰਦੀਆਂ। ਇਹ ਚੱਲਦਾ ਰਹਿੰਦਾ, ਹਾਲਾਤਾਂ ਦੇ ਮੁਤਾਬਕ ਮੈਚ ਬਣਦਾ ਰਹਿੰਦਾ। ਜਿਹੋ ਜਿਹੇ ਹਾਲਾਤ ਸਮਾਜ ਦੇ, ਅਰਥ ਵਿਵਸਥਾ ਦੇ, ਦੁਨੀਆ ਦੇ, ਦੇਸ਼ ਦੇ, ਉਸ ਤਰ੍ਹਾਂ ਹੀ ਪੋਲਿਟਿਕਸ ਆਪਣੇ ਆਪ ਨੂੰ ਲਗਾਤਾਰ ਰੈਨੋਵੇਟ ਕਰਕੇ ਐਡਜਸਟ ਕਰਦੀ ਆ ਤਾਂ ਕਿ ਉਹਦੇ ਪੈਰ ਉਸ ਹਾਲਾਤਾਂ 'ਚ ਜੰਮੇ ਰਹਿਣ। ਹੁਣ ਸਾਡੇ ਕੋਈ ਦਿੱਕਤਾਂ ਜਿਹੜੀਆਂ, ਜਿਹੜਾ ਤੁਸੀਂ ਸਵਾਲ ਖੜਾ ਕਰਦੇ ਆ ਕਿ ਪੰਥਕ ਪੋਲਿਟਿਕਸ ਤਕੜੀ ਹੋਊਗੀ ਕਿ ਕਮਜ਼ੋਰ ਹੋਊਗੀ, ਮੈਨੂੰ ਤੇ ਲੱਗਦਾ ਆਪਾਂ ਮਿਹਨਤ ਕਰਕੇ ਆਪਣੇ ਆਪੋ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਤੁਰੇ ਜਾਂਦੇ, ਹਟਦੇ ਹੀ ਨਹੀਂ।
ਜੇ ਸੱਚੀ ਮੁੱਚੀ ਅਸੀਂ ਪੰਥ ਨੂੰ ਪ੍ਰਣਾਏ ਹੋਏ ਹਾਂ, ਸਾਡੇ ਕੋਲ ਐਸ ਜੀ ਪੀ ਸੀ ਹੈਗੀ ਆ, ਤੇ ਆਪਾਂ ਐਸ ਜੀ ਪੀ ਸੀ ਦੀ ਸ਼ਰਨ 'ਚ ਜਾ ਕੇ ਇਕੱਠੇ ਹੋ ਜਾਈਏ, ਹੋਰ ਕਿਤੇ ਨਹੀਂ ਆਪਾਂ ਆਪੋ ਆਪਣੇ ਹੋ ਸਕਦੇ, ਸਿੱਧੇ ਇਕੱਠੇ ਨਹੀਂ ਹੋ ਸਕਦੇ। ਉਹ ਤੇ ਇੱਕ ਸਰਬ ਸਾਂਝੀ ਸੰਸਥਾ ਹੈਗੀ ਆ, ਆਪਾਂ ਉਹਦੇ ਤੇ ਵੀ ਕਿੰਤੂ ਪਰੰਤੂ ਕਰ ਦਿੰਦੇ ਆ, ਜਾਣੀ ਕੋਈ ਛੱਡਿਆ ਹੀ ਨਹੀਂ। ਦੇਖੋ ਜੀ, ਉਹ ਤੇ ਅਕਾਲੀਆਂ ਦੀ ਕੰਟਰੋਲਡ ਹੈਗੀ ਆ, ਅਕਾਲੀ ਉਹਨੂੰ ਤੇ ਚਲਾਉਂਦੇ ਆ, ਉੱਥੋਂ ਤੇ ਜੀ ਜੇਬ ਚੋਂ ਜਥੇਦਾਰ ਨਿਕਲ, ਚਿੱਠੀ ਚੋਂ ਜਥੇਦਾਰ ਨਿਕਲਦੇ ਆ, ਲਿਫਾਫਿਆਂ ਚੋਂ ਨਿਕਲਦੇ। ਕੋਈ ਗੱਲ ਫਿਰ ਕੋਈ ਡਿਸਪਲਿਨ ਕਿਸੇ ਕਿਸਮ ਦੀ ਆਪਾ ਧਾਪੀ ਅਨਾਰਕੀ, ਜਿਹਦਾ ਜਿੱਧਰ ਨੂੰ ਦਾਅ ਲੱਗਦਾ ਲਾਈ ਤੁਰਿਆ ਜਾਂਦਾ। ਇਹ ਜਿਹੜੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ, ਇਹਨਾਂ ਦਾ ਜਿਸ ਢੰਗ ਨਾਲ ਤੱਤ ਪੜੱਤ ਫੈਸਲਾ ਹੋਇਆ ਇਲੈਕਸ਼ਨ ਲੜਨ ਤੇ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਲੋਕਾਂ ਨੇ ਆਪ ਇਹਨਾਂ ਦੀ ਕਮਾਂਡ ਲੈ ਕੇ ਇਹਨਾਂ ਨੂੰ ਅੱਗੇ ਕੀਤਾ ਤੇ ਇਹਨਾਂ ਨੂੰ ਜਿਤਾਇਆ। ਇੱਕ ਪਾਸੇ ਦੋਵੇਂ ਪਾਸੇ ਬੜੀਆਂ ਇਮੋਸ਼ਨਲ ਅਪੀਲਾਂ ਸੀ। ਇੱਕ ਤੇ ਕਿ ਅੰਮ੍ਰਿਤਪਾਲ ਨਾਲ ਜੇ ਕੇਂਦਰ ਧੱਕਾ ਕਰਦਾ ਤੇ ਚੰਗਾ, ਫਿਰ ਅਸੀਂ ਉਹਦਾ ਜਵਾਬ ਦੇ ਦਿੰਦੇ ਹਾਂ। ਉਹ ਲੋਕਾਂ ਨੇ ਜਵਾਬ ਅੰਮ੍ਰਿਤਪਾਲ ਦੇ ਹੱਕ ਨਾਲੋਂ ਜ਼ਿਆਦਾ ਕੇਂਦਰ ਨੇ ਜਿਹੜਾ ਉਹਨਾਂ ਤੇ ਧੱਕਾ ਕੀਤਾ ਉਸ ਦਾ ਜਵਾਬ ਦਿੱਤਾ। ਇਹ ਸਾਨੂੰ ਸਮਝਣਾ ਚਾਹੀਦਾ। ਪੰਜਾਬ ਵਾਲੇ ਲੋਕ ਜਿਹੜੇ ਪੰਜਾਬ ਦੇ ਵੋਟਰ ਆ, ਉਹ ਗੈਰਤਮੰਦ ਇਨਸਾਨ ਆ, ਉਹ ਕਿਸੇ ਪੋਲਿਟਿਕਸ ਨੂੰ ਅਪਰੂਵ ਨਹੀਂ ਕੀਤਾ ਕਿ ਉਹਨਾਂ ਦੀ ਪੋਲਿਟਿਕਸ ਆ ਜਾਂ ਜਿਹੜੀ ਖਾਲਿਸਤਾਨ ਦੀ ਜਾਂ ਤਿੱਖੀ ਜਾਂ ਉਹ ਜਿਸ ਤਰ੍ਹਾਂ ਜੋ ਪਹਿਲਾਂ ਤਜਰਬੇ ਕੀਤੇ ਉਸ ਨੂੰ ਅਸੀਂ ਰੈਸਰੈਕਟ ਕਰਨਾ ਜਾਂ ਉਹਨੂੰ ਦੁਬਾਰਾ ਅਸੀਂ ਖੜੇ ਕਰਨਾ, ਉਹਦੇ ਤੇ ਮੋਹਰ ਨਹੀਂ ਹੈ ਜੇ ਕੋਈ ਸਾਡੇ ਬੰਦੇ ਇਹ ਸਮਝਦੇ ਹੋਣ। ਦੂਜੇ ਪਾਸੇ ਜਿਹੜੇ ਲੋਕਾਂ ਨੇ ਕਿਹਾ ਉਹ ਤੇ ਅਸੀਂ ਵੀ ਕਹਿ ਰਹੇ ਹਾਂ, ਉਹ ਤੇ ਚਰਨਜੀਤ ਚੰਨੀ ਨੇ ਬਾਹਾਂ ਖਿਲਾਰ ਖਿਲਾਰ ਕੇ ਪਾਰਲੀਮੈਂਟ ਦੇ ਅੰਦਰ ਕਿਹਾ, ਉਹਦੀ ਪਾਰਟੀ ਕਹਿੰਦੇ ਅਸੀਂ ਨਹੀਂ ਇਹਦੇ ਨਾਲ ਖੜੇ, ਉਹ ਕਹਿੰਦੇ ਨਾ ਖੜੇ ਹੋ, ਮੈਂ ਤੇ ਖੜਾ, ਮੈਂ ਤੇ ਸੱਚ ਨਾਲ ਖੜਾ। ਵੀ ਤੁਸੀਂ ਉਸ ਬੰਦੇ ਨੂੰ ਕਿਉਂ ਨਹੀਂ ਛੱਡਦੇ, ਤੁਸੀਂ ਕਿਉਂ ਧੱਕੇ ਨਾਲ ਅੰਦਰ ਰੱਖਿਆ ਜਦੋਂ ਜਿੱਤੇ ਹੀ ਗਿਆ। ਯਾਨੀ ਇਹ ਗੱਲਾਂ ਸਾਡੇ ਪੰਜਾਬੀਆਂ ਦੇ ਖੂਨ 'ਚ ਆ। ਇਹੀ ਗੱਲ ਇਮੋਸ਼ਨਲ ਅਪੀਲ, ਭਾਵਕ ਭਾਵ ਭਾਵਨਾਤਮਕ ਅਪੀਲ ਜਿਹੜੀ ਹੈ ਉਹ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਜਾਂਦੀ ਆ। ਉਹਨਾਂ ਨੇ ਕਿਤੇ ਇਹ ਕਿਹਾ ਕਿ ਦੇਖੋ ਜੀ ਮੈਂ ਆਪਣਾ ਬਾਪ ਕੁਰਬਾਨ ਕਰਤਾ, ਅਸੀਂ ਆਹ ਕੀਤਾ, ਤੇ ਤੁਸੀਂ ਕਿਤੇ ਇੱਕ ਪਰਚੀ ਨਹੀਂ ਪਾ ਸਕਦੇ। ਲੋਕਾਂ ਕਹਿੰਦੇ ਲੈ ਪਰਚੀਆਂ ਜਿੰਨੀਆਂ ਕਹੇ ਪਾਵਾਂਗੇ ਵੀ ਪਵਾਵਾਂਗੇ, ਉੱਥੇ ਵੀ ਉਹੀ ਗੱਲ ਹੈਗੀ। ਪਰ ਇਹ ਇਹ ਸਮਝ ਲਿਆ ਜਾਏ ਕਿ ਆਪਾਂ ਕਿਸੇ ਗਾਂ ਨੂੰ ਮਰਡਰ ਦੀ ਜਾਂ ਕਿਸੇ ਦੇ ਉਸ ਤਰੀਕੇ ਨਾਲ ਹਮਲੇ ਕਰਨ ਦੀ ਪੋਲਿਟਿਕਸ ਤੇ ਮੋਹਰ ਲੱਗ ਗਈ ਆ ਨਾ। ਇਹ ਲੱਗਾ ਇੰਜ ਕਿ ਯਾਰ ਇੱਕ ਤੁਸੀਂ ਇਮੋਸ਼ਨਲ ਅਪੀਲ ਕੀਤੀ ਹੈ ਕਿ ਤੁਹਾਡੇ ਪੰਥ ਦੀ ਖਾਤਰ ਤੁਹਾਡੇ ਪਿਤਾ ਜੀ ਦੀ ਕੁਰਬਾਨੀ ਹੋਈ, ਲੋਕਾਂ ਨੇ ਕਿਹਾ ਲਓ ਜੀ ਅਸੀਂ ਬਾਜੀ ਮੋੜ ਦਿੰਦੇ, ਅਸੀਂ ਉਸ ਦਾ ਨੂੰ ਤੁਹਾਨੂੰ ਉਹ ਜਿੰਨਾ ਉਹ ਤੁਸੀਂ ਕੀਤਾ ਅਸੀਂ ਉਸ ਦਾ ਇਵਜ਼ ਦੇ ਵਿੱਚ ਤੁਹਾਨੂੰ ਵੋਟਾਂ ਪਾਵਾਂਗੇ। ਗੱਲ ਸਮਝ ਆਉਂਦੀ ਹੈ, ਕੋਈ ਏਡੀ ਗੁੰਝਲਦਾਰ ਪੇਚੀਦਾ ਗੱਲ ਨਹੀਂ। ਇੱਥੋਂ ਕੱਢਿਆ ਕੀ ਜਾਣ ਲੱਗ ਗਿਆ, ਬਹੁਤ ਸਾਰੇ ਬੰਦੇ ਵੀ ਸੋਚਣ ਲੱਗ ਗਏ, ਉਹ 'ਚ ਸਰਬਜੀਤ ਸਿੰਘ ਖਾਲਸਾ ਵੀ ਸੋਚ ਰਹੇ ਆ, ਹੋਰ ਵੀ ਕਈ ਪਿੱਛੇ ਹੀ ਆ। ਤੁਹਾਨੂੰ ਉਹ ਤੁਸੀਂ ਦੇਖਿਆ ਰਾਜਦੇਵ ਸਿੰਘ ਖਾਲਸਾ, ਖਾਲਸੇ ਮਤਲਬ ਜਿਹੜੇ ਸਾਰੇ ਉਸ ਪਾਸੇ, ਦੂਜਾ ਜਸਵੀਰ ਸਿੰਘ ਰੋਡੇ, ਉਹਨਾਂ ਨੂੰ ਕਹਿੰਦੇ ਅੱਗੇ ਲਾ ਕੇ, ਜਾਣੀ ਸਾਰਾ ਕੁਝ ਢਾਂਚਾ ਤਿਆਰ ਹੀ ਬੈਠਾ, ਜਾਣੀ ਪਿੱਛੇ ਪਾਰਟੀ ਦਾ ਪ੍ਰੋਗਰਾਮ, ਸੰਵਿਧਾਨ ਸਭ ਤਿਆਰ ਹੋ ਗਿਆ। ਇੱਕ ਵਾਰੀ ਮਾੜਾ ਜਿਹਾ ਟਵੀਟ ਕਰਵਾਉਣਗੇ ਜਾਂ ਮੋਹਰ ਲਵਾਉਣਗੇ, ਹੋ ਸਕਦਾ ਕੋਈ ਵੀਡੀਓ ਹੀ ਕਿਸੇ ਤਰੀਕੇ ਦੀ ਕੱਢ ਕੇ ਲੈ ਆਉਣ, ਪਰ ਉਹਦਾ ਰੌਲਾ ਪੈ ਸਕਦਾ ਵੀ ਕਿਸ ਤਰ੍ਹਾਂ ਰਿਕਾਰਡ ਹੋਈ, ਕਿੱਦਾਂ ਹੋਈ। ਉਦਣ ਕੋਈ ਮੈਸੇਜ ਇਸ ਕਿਸਮ ਦਾ ਆ ਸਕਦਾ। ਜਿਹੜਾ ਉੱਨੀ ਤਰੀਕ ਨੂੰ ਰੱਖੜ ਪੁੰਨਿਆ ਦੇ ਉੱਤੇ ਵੱਡਾ ਇਕੱਠ ਹੋਣਾ ਆ, ਉੱਥੇ ਉਹਨਾਂ ਨੇ ਕਾਲ ਦਿੱਤੀ ਹੈ। ਹੋਣਾ ਇਹਦਾ ਰਿਜ਼ਲਟ ਇਹੀ ਹੈ ਕਿ ਜਿਹੜੇ ਪਹਿਲਾਂ ਹੀ ਬਖੇੜੇ ਪਏ ਹੋਏ ਆ, ਅਕਾਲੀ ਦਲ ਉੱਨੀ ਸੌ ਵੀਹ, ਅਕਾਲੀ ਦਲ ਯੂਨਾਈਟਿਡ, ਅਕਾਲੀ ਦਲ ਅਲੱਗ ਥਲੱਗ, ਉਹ ਫਿਰ ਯੂਨਾਈਟਿਡ ਦੇ ਦੋ ਧੜੇ ਹੋ ਗਏ ਨਾ, ਫਿਰ ਮੈਂ ਉਹਨੂੰ ਅਲੱਗ ਥਲੱਗ ਵਾਲਾ ਵੀ ਕਹਿਣਾ ਚਾਹੀਦਾ ਨਾਲ ਹੀ। ਫਿਰ ਅਕਾਲੀ ਦਲ ਇੱਕ ਅਲੱਗ ਥਲੱਗ ਹੋਇਆ, ਫਿਰ ਉਹ ਹੋਰ ਨਾਲ ਨੂੰ ਜੋੜ ਕੇ ਹੋਰ, ਫਿਰ ਉਹ ਮਰਜ ਹੋ ਗਿਆ, ਫਿਰ ਮਰਜ ਤੋਂ ਫਿਰ ਅਲੱਗ ਹੋ ਗਿਆ, ਜਿਹੜਾ ਢੀਂਡਸਿਆਂ ਵਾਲਾ। ਇਹ ਹੁਣ ਕਈ ਅਕਾਲੀ ਦਲ ਅੰਦਰ ਬਾਹਰ ਬਣੇ ਫਿਰਦੇ ਆ, ਦੋ ਹੋਰ ਹੁਣ ਬਣਨਗੇ, ਤਿਆਰ ਹੀ ਬੈਠੇ ਆ ਸਮਝ ਲਓ। ਇੱਕ ਤੇ ਇਹ ਜਿਹੜੇ ਬਾਗੀ ਧੜੇ ਆ, ਇਹ ਕਹਿ ਰਹੇ ਆ ਕਿ ਅਸੀਂ ਡੈਲੀਗੇਟ ਸੱਦ ਲਏ ਆ। ਡੈਲੀਗੇਟ ਮੇਰਾ ਖਿਆਲ ਪੌਣੇ ਪੰਜ ਸੌ, ਸਾਢੇ ਚਾਰ ਸੌ ਡੈਲੀਗੇਟ, ਕਾਫੀ ਵੱਡੀ ਗਿਣਤੀ ਆ। ਕਿੰਨੇ ਕੁ ਉਹਨਾਂ ਚੋਂ ਆਉਂਦੇ ਆ ਇਹਨਾਂ ਦੀ ਕਾਲ ਤੇ, ਜਾਂ ਉਂਝ ਹੀ ਬੈਠ ਕੇ ਲੋਕਾਂ ਦੇ ਕੋਲੋਂ ਕਿਹੜੇ ਸਾਰੀ ਪਛਾਣਿਆ ਵੀ ਆਹ ਡੈਲੀਗੇਟ ਆ ਤੇ ਆਹ ਨਹੀਂ ਡੈਲੀਗੇਟ। ਇਹ ਸਾਰਾ ਇੱਕ ਆਪਣੇ ਪਾਸੇ ਪਸੂੜੀ ਸ਼ੁਰੂ ਹੈ ਤੇ ਪ੍ਰਧਾਨ ਆਖਿਰ ਉਹ ਚੁਣਨਗੇ, ਜਥੇਬੰਦੀ ਬਣਾਉਣਗੇ, ਕਿਉਂਕਿ ਵਾਪਸ ਜਾਣ ਦੀ ਘੱਟ ਹੀ ਕੋਈ ਗੁੰਜਾਇਸ਼ ਦਿਖ ਰਹੀ ਹੈ। ਜਦ ਇਹ ਅਜੇ ਕਾਰਵਾਈ ਪੂਰੀ ਨਹੀਂ ਹੋਈ ਤੇ ਦੂਜੇ ਪਾਸੇ ਬਾਬੇ ਬਕਾਲੇ ਰੱਖੜ ਪੁੰਨਿਆ ਤੇ, ਜਿਹਦਾ ਵੈਸੇ ਵੀ ਇੱਕ ਵੱਡਾ ਫੰਕਸ਼ਨ ਉੱਥੇ ਹਰ ਸਾਲ ਹੁੰਦਾ, ਉੱਥੇ ਇੱਕ ਉਸ ਸਪੈਸ਼ਲ ਓਕੇਜ਼ਨ ਤੇ ਇਹ ਅਨਾਉਂਸ ਕਰਨ ਨੂੰ ਫਿਰ ਰਹੇ ਆ ਕਿ ਅਸੀਂ ਵੀ ਇੱਕ ਧੜਾ ਪਾਰਟੀ ਜਾਂ ਉਧਰ ਨੂੰ ਕਾਹਲੀ ਨਾ ਕਰ ਲਈਏ।
ਭਾਈ ਅੰਮ੍ਰਿਤਪਾਲ ਜਿਹੜੇ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਖਡੂਰ ਸਾਹਿਬ ਤੋਂ ਐਮਪੀ ਮੁੰਤਖਬ ਹੋਏ ਨੇ, ਉਹਨਾਂ ਨੇ ਆਪਣੀ ਟੀਮ ਦੇ ਜ਼ਰੀਏ ਇੱਕ ਟਵੀਟ ਕਰਵਾਇਆ ਔਰ ਇਸ ਟਵੀਟ ਵਿੱਚ ਪੰਥ ਨੂੰ ਉੱਨੀ ਅਗਸਤ ਦਾ ਜਿਹੜਾ ਇਕੱਠ ਹੋਣ ਜਾ ਰਿਹਾ ਉਹਦੇ ਵਿੱਚ ਸ਼ਾਮਲ ਹੋਣ ਦਾ ਕਿਹਾ ਹੈਗਾ ਵੈ ਕਿ ਵੱਡੀ ਗਿਣਤੀ ਦੇ ਵਿੱਚ ਉਹਦੇ ਵਿੱਚ ਸ਼ਾਮਲ ਹੋਇਆ ਜਾਵੇ ਔਰ ਜਿਹੜੇ ਮੌਜੂਦਾ ਪੰਥਕ ਦੇ ਮੁੱਦੇ ਹੈਗੇ ਆ ਉਹਨਾਂ ਤੇ ਗੱਲਬਾਤ ਕੀਤੀ ਜਾਵੇ। ਉਹ ਆਪ ਉਸ ਇਕੱਠ ਦੇ ਵਿੱਚ ਆਉਂਦੇ ਆ ਜਾਂ ਨਹੀਂ ਆਉਂਦੇ ਹੈਗੇ, ਇੱਕ ਤੇ ਵਕਤ ਹੀ ਦੱਸੇਗਾ, ਕਿਉਂਕਿ ਉਹਨਾਂ ਨੂੰ ਐਨ ਐਸ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਦੇ ਖਿਲਾਫ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ ਭਾਈ ਅੰਮ੍ਰਿਤਪਾਲ ਵੱਲੋਂ ਕਿ ਉਹਨਾਂ ਤੇ ਬੇਬੁਨਿਆਦ ਲੱਗੀ ਹੈ, ਅਠਾਈ ਅਗਸਤ ਨੂੰ ਉਹਦੀ ਵੀ ਸੁਣਵਾਈ ਹੈਗੀ ਹੈ ਔਰ ਔਰ ਉਹਦੇ ਵਿੱਚ ਉਹਨਾਂ ਦੇ ਬਰੀ ਹੋਣ ਦੇ ਬਹੁਤ ਜ਼ਿਆਦਾ ਇਮਕਾਨਾਤ ਨੇ, ਕਿਉਂਕਿ ਪਹਿਲੇ ਵੀ ਇੱਕ ਉਹਨਾਂ ਦੀ ਐਮਪੀਸ਼ਿਪ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਗਈ ਸੀ ਜਿਹੜੀ ਕਿ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ ਤੇ ਹੁਣ ਇਹਦੇ ਵਿੱਚ ਵੀ ਇਨਸ਼ਾਅੱਲਾ ਜਿਹੜੇ ਬਰੀ ਹੋ ਜਾਣਗੇ ਇਸ ਜਿਹੜਾ ਐਨ ਐਸ ਏ ਉਹਨਾਂ ਦੇ ਉੱਤੇ ਲਾਇਆ ਹੋਇਆ ਵੈ। ਲੇਕਿਨ ਉਸ ਤੋਂ ਪਹਿਲੇ ਜਿਹੜਾ ਉੱਨੀ ਅਗਸਤ ਨੂੰ ਇਕੱਠ ਹੋਣ ਜਾ ਰਿਹਾ ਵੈ ਉਹਦੇ ਵਾਸਤੇ ਇੱਕ ਵੱਡੀ ਅਪੀਲ ਕੀਤੀ ਗਈ ਹੈ।
ਕਿ ਉਹਦੇ ਵਿੱਚ ਸ਼ਾਮਲ ਹੋ ਕੇ ਜਿਹੜੇ ਮੌਜੂਦਾ ਮੁੱਦੇ ਆ, ਉਹਨਾਂ 'ਤੇ ਗੱਲਬਾਤ ਕੀਤੀ ਜਾ ਸਕੇ। ਲੇਕਿਨ ਜ਼ਰੂਰਤ ਜਿਹੜੀ ਹੈਗੀ ਆ, ਉਹ ਇਸ ਗੱਲ ਦੀ ਹੈਗੀ ਹੈ ਕਿ ਹੁਣ ਪੰਥ ਨੂੰ ਵੀ ਸੋਚਣਾ ਪਏਗਾ। ਇਸ ਇਕੱਠ ਦਾ ਅਸਲ 'ਚ ਮਕਸਦ ਹੀ ਇਹ ਹੈ ਕਿ ਸਿੱਖ ਪੰਥ ਨੂੰ ਇੱਕ ਜੁੱਟ ਕੀਤਾ ਜਾਵੇ, ਫਿਰ ਹੀ ਮਸਲਿਆਂ ਦਾ ਹੱਲ ਕੱਢਿਆ ਜਾ ਸਕਦਾ ਵੈ। ਅਲੱਗਾ ਅਲੱਗਾ ਕਮੇਟੀਆਂ ਬਣਾ ਕੇ ਜਾਂ ਅਲੱਗਾ ਅਲੱਗਾ ਰਾਹਾਂ 'ਤੇ ਚੱਲ ਕੇ ਮਸਲਿਆਂ ਦਾ ਹੱਲ ਨਹੀਂ ਨਿਕਲ ਸਕਦਾ ਹੈਗਾ। ਇਸ ਲਈ ਇਸ ਇਕੱਠ ਦੀ ਬਾਰ-ਬਾਰ ਅਪੀਲ ਕੀਤੀ ਜਾਣ ਡਈ ਹੈ। ਜਿੱਥੇ ਬਾਕੀ ਪੰਥਕ ਸਰਬਰਾਹਾਂ ਵੱਲੋਂ, ਉੱਥੇ ਭਾਈ ਅੰਮ੍ਰਿਤਪਾਲ ਨੇ ਵੀ ਟਵੀਟ ਕਰਵਾ ਕੇ ਆਵਾਮ ਨੂੰ ਇਸ ਪੰਥ ਇਸ ਆਵਾਮ ਨੂੰ ਵੀ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਲਈ ਕਿਹਾ ਵਾ, ਤਾਂ ਕਿ ਇਹ ਜਿਹੜਾ ਇਕੱਠ ਹੈ, ਇਹਨੂੰ ਕਾਮਯਾਬ ਬਣਾਇਆ ਜਾ ਸਕੇ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।